ਜੈ ਗੁਰਦੇਵ। ਹਰ ਸੋ ਹੀਰਾ ਛਾਡ ਕੇ ਕਰੇ ਆਨ ਕੀ ਆਸ। ਤੇ ਨਰ ਦੋਜ਼ਖ ਜਾਏਂਗੇ, ਸਤ ਭਾਖੇ ਗੁਰੂ ਰਵਿਦਾਸ। ਧੰਨ ਗੁਰੂ ਹਰਿਦਾਸ ਜੀ, ਬਾਰ ਬਾਰ ਬੰਦਨਾ ਮੇਰੀ। ਚਰਨ ਪਰਸ ਕਰ ਗੁਰੂ ਕੇ, ਕਾਟੀ ਜਨਮ ਜਨਮ ਦੀ ਗੇੜੀ। ਬੰਦਨਾ ਬੀਬੀ ਸਾਹਿਬ ਕੋ ਕਰਾਂ ਮੈਂ ਬਾਰੋ ਬਾਰ। ਅੰਮ੍ਰਿਤ ਨਾਮ ਪਿਲਾਇ ਕੇ ਜਿਨ ਸੰਗਤ ਦਿੱਤੀ ਤਾਰ। ਗੁਰੂ ਪਿਆਰੀ ਸਾਧ ਸੰਗਤ ਜੀ, ਸੰਗਰਾਂਦ ਦਾ ਦਿਨ, ਪੋਹ ਦਾ ਮਹੀਨਾ ਚੜ੍ਹਿਆ, ਮੱਘਰ ਦਾ ਬੀਤਿਆ, ਪੋਹ ਦਾ ਮਹੀਨਾ ਸੁੱਖ ਦਾ ਚੜ੍ਹੇ, ਸਾਰੀਆਂ ਸੰਗਤਾਂ ਤੇ ਕਿਰਪਾ ਬਣਾਈ ਰੱਖੇ। ਦੇਸ਼ ਔਰ ਵਿਦੇਸ਼ ਦੀਆਂ ਸੰਗਤਾਂ ਨੂੰ ਸੰਗਰਾਂਦ ਦੇ ਪੋਹ ਦੇ ਮਹੀਨੇ ਦੀਆਂ ਬਹੁਤ ਬਹੁਤ ਮੁਬਾਰਕਾਂ। ਜੈ ਗੁਰਦੇਵ ਜੀ। ਮੱਘਰ ਪੂਰਾ ਚੜ੍ਹਿਆ ਜਬ, ਤਬ ਚੜ੍ਹਿਆ ਪੋਹ ਮਾਸ। ਸੋਹੰਗ ਨਾਮ ਧੂਨ ਸਿਮਰੇ ਨਿਤ, ਜਗ ਤੇ ਹੋਏ ਉਦਾਸ। ਅਵਰ ਕਾਮਨਾ ਸਰਬ ਤਜ, ਸਤਿਗੁਰ ਕੀ ਕਰ ਆਸ। ਸਤਿਗੁਰ ਸ਼ਰਨੀ ਲੱਗਿਆ, ਪਾਪ ਹੋਤ ਸਭ ਨਾਸ। ਸਤਿਗੁਰ ਸ਼ਰਨੀ ਲੱਗਿਆ, ਪਾਪ ਹੋਤ ਸਭ ਨਾਸ। ਮੱਘਰ ਦਾ ਮਹੀਨਾ ਸੁੱਖ ਦਾ ਬੀਤਿਆ, ਪੋਹ ਦਾ ਮਹੀਨਾ ਚੜ੍ਹਿਆ। ਦੇਸ਼ਾਂ ਦੇ ਵਿੱਚ ਸੰਗਤਾਂ ਬੈਠੀਆਂ ਨੇ, ਵਿਦੇਸ਼ਾਂ ਦੇ ਵਿੱਚ ਬੈਠੀਆਂ ਨੇ, ਸਾਰੀਆਂ ਸੰਗਤਾਂ ਮਹੀਨਾ ਸਰਵਣ ਕਰ ਰਹੀਆਂ ਨੇ। ਤੋ ਗੁਰੂ ਪਿਆਰਿਓ, ਗੁਰੂ ਜੀ ਦੀ ਬਾਣੀ ਦੇ ਵਿੱਚ, 12 ਮਾਸ ਦੇ ਵਿੱਚ ਸਤਿਗੁਰੂ ਰਵਿਦਾਸ ਮਹਾਰਾਜ ਜੀ ਲਿਖਦੇ ਨੇ ਕਿ ਮੱਘਰ ਪੂਰਾ ਚੜ੍ਹਿਆ ਜਬ, ਮੱਘਰ ਪੂਰਾ ਭਇਆ ਜਬ, ਮੱਘਰ ਪੂਰਾ ਭਇਆ ਜਬ, ਤਬ ਚੜ੍ਹਿਆ ਪੋਹ ਮਾਸ। ਕਹਿੰਦੇ, ਐ ਇਨਸਾਨ, ਤੈਨੂੰ ਪਤਾ ਹੈ ਇੱਕ ਇੱਕ ਜਿਹੜਾ ਦਿਨ ਹੈ ਬੜਾ ਕੀਮਤੀ ਹੈ, ਸਮਾਂ ਬੜਾ ਕੀਮਤੀ ਹੈ। ਉਹ ਮਹੀਨਾ ਬਣ ਕੇ ਨਿਕਲ ਗਿਆ ਮੱਘਰ ਦਾ ਮਹੀਨਾ। ਅੱਜ ਸੰਗਰਾਂਦ ਮਨਾਈ ਔਰ ਚੜ੍ਹਿਆ ਪੋਹ ਮਾਸ, ਸੰਗਰਾਂਦ ਦਾ ਦਿਨ ਸਾਂਝਾ ਕਰ ਦਿੱਤਾ, ਉਸ ਨੂੰ ਸੰਗਰਾਂਦ ਕਿਹਾ ਕਿ ਜੋ ਪਿਛਲੇ ਜਨਮਾਂ ਦੇ ਵਿੱਚ ਤੂੰ ਅੱਛੇ ਕਰਮ ਜਿਹੜੇ ਭੁੱਲ ਚ ਗਿਆ ਸੀ ਤੇ ਹੁਣ ਤੂੰ ਪੋਹ ਦੇ ਮਹੀਨੇ ਵਿੱਚ ਉਹ ਕਰਮ ਕਰ ਸਕਦਾ ਹੈ, ਭਲਾਈ ਦੇ ਕਰਮ ਕਰ ਸਕਦਾ ਹੈ। ਤਬ ਚੜ੍ਹਿਆ ਪੋਹ ਮਾਸ, ਕਹਿੰਦੇ ਤਬ ਚੜ੍ਹਿਆ ਪੋਹ ਮਾਸ ਕਿ ਮਹੀਨਾ ਪੋਹ ਦਾ ਚੜ੍ਹ ਗਿਆ, ਤੂੰ ਮਹਾਰਾਜ ਜੀ ਦਾ ਸਿਮਰਨ ਕਰਨਾ, ਕਿਰਤ ਸੱਚ ਦੀ ਕਰਨੀ ਆ, ਮਹਾਰਾਜ ਜੀ ਦੇ ਦਰਬਾਰ ਤੇ ਜਾਣਾ ਆ, ਤੂੰ ਨਿਤਨੇਮ ਬਣਾਉਣਾ ਆ, ਤੇਰਾ ਫਰਜ਼ ਬਣਦਾ ਇਨਸਾਨ ਦਾ ਜਾਮਾ ਲੈ ਕਰਕੇ ਤੂੰ ਸੱਤ ਦੇ ਕਰਮ ਕਰਨੇ। ਇਹ ਗੁਰੂ ਜੀ ਦੀ ਸਿੱਖਿਆ ਹੈ। ਫਿਰ ਮਹਾਰਾਜ ਕਹਿੰਦੇ, ਸੋਹੰਗ ਨਾਮ ਤੂੰ ਸਿਮਰ ਕਰ, ਜਦੋਂ ਤੂੰ ਰੱਬ ਦਾ ਨਾਮ ਲੈਂਦਾ ਹੈ, ਆਪਣੀ ਜੀਭ ਤੇ ਰੱਖਦਾ ਹੈ, ਤੇਰੇ ਮਨ ਨੂੰ ਸ਼ਾਂਤੀ ਆਉਂਦੀ ਹੈ, ਤੇਰੇ ਮਨ ਦੇ ਕਲਾ ਕਲੇਸ਼, ਛੋਟੀਆਂ ਛੋਟੀਆਂ ਜੋ ਚਿੰਤਾਵਾਂ ਨੇ ਉਹ ਦੂਰ ਹੋ ਜਾਂਦੀਆਂ ਨੇ। ਸਿਮਰ ਨਿਤ ਜਗ ਤੋਂ ਹੋਏ ਉਦਾਸ। ਫਿਰ ਤੂੰ ਇਹ ਕਹਿ ਸਕਦਾ ਕਿ ਮਹਾਰਾਜ, ਮੇਰੇ ਮਨ ਤੇ ਕੋਈ ਵੀ ਚਿੰਤਾ ਨਹੀਂ, ਮੈਂ ਤੇਰਾ ਹੀ ਨਾਮ ਸਿਮਰਾਂਗਾ ਔਰ ਤੇਰੇ ਧਿਆਨ ਵਿੱਚ ਰਹਾਂਗਾ। ਮੈਨੂੰ ਤੂੰ ਇਨਸਾਨ ਦਾ ਜਾਮਾ ਦਿੱਤਾ, ਮੈਂ ਇਹਨੂੰ ਬਹੁਤ ਵਧੀਆ ਬਤੀਤ ਕਰਨਾ ਹੈ, ਚੰਗੇ ਕਰਮਾਂ ਕਰਕੇ ਬਤੀਤ ਕਰਨਾ, ਸੋਹਣੇ ਕਰਮ ਕਰਨੇ ਨੇ, ਸੋਹਣੇ ਕੰਮ ਕਰਨੇ ਨੇ। ਤਾਂ ਮਹਾਰਾਜ ਜੀ ਕਹਿੰਦੇ, ਅਵਰ ਕਾਮਨਾ ਸਰਬ ਤਜ, ਜਿਹੜੀਆਂ ਤੇਰੇ ਮਨ ਦੇ ਵਿੱਚ ਉੱਠਦੀਆਂ ਨੇ ਕਿ ਮੇਰਾ ਆਹ ਕੰਮ ਪੂਰਾ ਹੋ ਜਾਏ, ਮੇਰਾ ਆਹ ਕੰਮ ਪੂਰਾ ਹੋ ਜਾਏ, ਆਸ਼ਾ, ਤ੍ਰਿਸ਼ਨਾ, ਕਾਮ, ਕ੍ਰੋਧ, ਕਹਿੰਦੇ ਇਹ ਸਭ ਤੂੰ ਦੂਰ ਕਰ ਦੇ। ਅਗਰ ਤੂੰ ਦੂਰ ਕਰ ਦੇਂਗਾ ਤਾਂ ਤੂੰ ਉਤਨਾ ਹੀ ਮਹਾਰਾਜ ਜੀ ਦੇ ਨਜ਼ਦੀਕ ਆ ਜਾਏਗਾ। ਤਾਂ ਮਹਾਰਾਜ ਜੀ ਤੇਰੀ ਹਰ ਪਲ, ਹਰ ਵਕਤ, ਹਰ ਗੱਲ ਸੁਣਨਗੇ। ਮਹਾਰਾਜ ਜੀ ਕਹਿੰਦੇ, ਸਤਿਗੁਰ ਕੀ ਕਰ ਆਸ, ਸਤਿਗੁਰ ਸ਼ਰਣੀ ਲੱਗਿਆਂ ਪਾਪ ਹੋਤ ਸਭ ਨਾਸ। ਛੋਟੇ ਵੱਡੇ ਜੋ ਤੇਰੇ ਕਲਾ ਕਲੇਸ਼ ਨੇ, ਜੋ ਤੂੰ ਕਹਿੰਦਾ ਮੈਨੂੰ ਆਹ ਦੁੱਖ ਹੈ ਇਨਸਾਨ, ਭਗਵਾਨ ਕਹਿੰਦੇ ਮੈਂ ਤੈਨੂੰ ਬਾਣੀ ਦੇ ਵਿੱਚ ਇਹਦਾ ਜਿਹੜਾ ਹੈ ਸੋਲੂਸ਼ਨ ਦੱਸ ਦਿੱਤਾ ਹੈ।
ਇਹਦਾ ਦੂਰ ਕਰਨ ਦਾ ਤਰੀਕਾ ਦੱਸ ਦਿੱਤਾ। ਇੱਕ ਨਾਮ ਹੀ ਹੈ ਜਿਹਦੇ ਨਾਲ ਤੇਰੇ ਸਾਰੇ ਹੀ ਰੋਗ ਹਟ ਸਕਦੇ ਨੇ, ਚਿੰਤਾ ਦੂਰ ਹੋ ਸਕਦੀਆਂ ਨੇ ਔਰ ਤੇਰੇ ਜਿਹੜੇ ਮਨ ਦੀ ਬਿਰਤੀ ਸਾਫ਼ ਸੁਥਰੀ ਹੋ ਸਕਦੀ ਹੈ। ਸਤਿਗੁਰੂ ਜੀ ਦੀ ਬਾਣੀ ਇਹ ਸਾਨੂੰ ਕਹਿੰਦੀ, ਸਾਨੂੰ ਪੜ੍ਹਨੀ ਚਾਹੀਦੀ ਹੈ, ਆਪਣੇ ਬੱਚਿਆਂ ਨੂੰ ਪੜ੍ਹਾਉਣੀ ਚਾਹੀਦੀ ਹੈ। ਆਪਣੇ ਬੱਚਿਆਂ ਨੂੰ ਕੋਲ ਬਹਿ ਕੇ ਇਹ ਚੀਜ਼ਾਂ ਦੱਸੋ ਜ਼ਰੂਰ ਕਿ ਮਹਾਰਾਜ ਦੀ ਬਾਣੀ ਕੀ ਕਹਿੰਦੀ ਹੈ ਔਰ ਕੀ ਦੁੱਖ ਕੱਟਦੀ ਹੈ। ਗੁਰੂ ਪਿਆਰਿਓ, ਸਾਰੇ ਆਪਾਂ ਆਪਣੇ ਪਰਿਵਾਰਾਂ ਵਿੱਚ ਬੈਠ ਕਰਕੇ ਅੱਜ ਦੀ ਸੰਗਰਾਂਦ ਦਾ ਜਿਹੜਾ ਮਹੀਨਾ ਉਹ ਸੁਣੀਏ ਤਾਂ ਬੱਚਿਆਂ ਨੂੰ ਦੱਸੀਏ। ਜੇ ਆਪਾਂ ਨੂੰ ਪਤਾ ਹੋਏਗਾ, ਆਪਾਂ ਬੱਚਿਆਂ ਨੂੰ ਦੱਸ ਸਕਦੇ ਹਾਂ। ਜੇ ਆਪਾਂ ਨੂੰ ਪਤਾ ਨਹੀਂ ਲੱਗਣਾ ਤਾਂ ਆਪਾਂ ਬੱਚਿਆਂ ਨੂੰ ਕੁਛ ਨਹੀਂ ਦੱਸ ਸਕਦੇ। ਸੰਗਰਾਂਦ ਦਾ ਦਿਨ ਹੈ, ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਮੁਬਾਰਕਾਂ। ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇਸ਼ ਵਿੱਚ ਬੈਠੀਆਂ ਸੰਗਤਾਂ ਤੇ ਕਿਰਪਾ ਕਰਨ, ਵਿਦੇਸ਼ ਦੇ ਵਿੱਚ ਬੈਠੀਆਂ ਸੰਗਤਾਂ ਤੇ ਕਿਰਪਾ ਕਰਨ, ਦੁੱਖ ਦੂਰ ਕਰਨ, ਕਮਾਈਆਂ ਵਿੱਚ ਬਰਕਤਾਂ ਪਾਉਣ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਸੋ ਗੁਰੂ ਪਿਆਰਿਓ, ਡੇਰਾ ਬੋਪਾਰਾਏ ਕਲਾਂ ਵਿਖੇ 19 ਦਸੰਬਰ ਦਾ ਸਤਿਗੁਰੂ ਸੰਤ ਬੀਬੀ ਸਾਹਿਬ ਜੀ ਦਾ ਸੰਤ ਸੰਮੇਲਨ ਹੈ, ਬੜੀ ਹੀ ਸ਼ਰਧਾ ਦੇ ਨਾਲ ਮਨਾਇਆ ਜਾ ਰਿਹਾ ਹੈ। ਸੋ ਆਪ ਸਾਰਿਆਂ ਨੂੰ ਇਹ ਆਦੇਸ਼ ਹੈ ਕਿ ਗੁਰੂ ਮਹਾਰਾਜ ਜੀ ਦੀ ਬਰਸੀ ਸਮਾਗਮ ਸੰਤ ਸੰਮੇਲਨ ਤੇ ਪਹੁੰਚਣ ਦੀ ਕਿਰਪਾਲਤਾ ਕਰਨੀ। ਜੈ ਗੁਰਦੇਵ। ਜੋ ਬੋਲੇ ਸੋ ਨਿਰਭੈ। ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਸਤਿਗੁਰੂ ਹਰਿਦਾਸ ਮਹਾਰਾਜ ਕੀ ਜੈ। ਸਤਿਗੁਰੂ ਬੀਬੀ ਸਾਹਿਬ ਮਹਾਰਾਜ ਕੀ ਜੈ। ਜੈ ਗੁਰਦੇਵ।